ਰਾਜਸਥਾਨ ਰਾਜਸਥਾਨ ਦੀ ਪਿੰਕ ਸਿਟੀ ਜੈਪੁਰ, ਉੱਥੇ ਇੱਕ ਪਰਿਵਾਰ ਰਹਿੰਦਾ ਹੁੰਦਾ, ਗੋਇਲ ਪਰਿਵਾਰ, ਜਿਹੜਾ ਅਰਬਾਂਪਤੀ ਹੁੰਦਾ। ਉਹਨਾਂ ਦੀਆਂ ਫੈਕਟਰੀਆਂ ਤੇ ਹੁਣ ਜਿਹੜਾ ਰਾਜਸਥਾਨ ਹੈ, ਉੱਥੇ ਸਰੋਂ ਬਹੁਤ ਹੁੰਦੀ ਹੈ ਤੇ ਉਹਨਾਂ ਦੀਆਂ ਕਾਫੀ ਮਿੱਲ ਵਗੈਰਾ ਵੀ ਹੁੰਦੀਆਂ ਨੇ ਤੇਲ ਦੀਆਂ। ਉਹ ਜੁਆਇੰਟ ਫੈਮਿਲੀ ਹੁੰਦੀ ਹੈ। ਜਿਹੜੇ ਦੋ ਵੱਡੇ ਬਜ਼ੁਰਗ ਹੁੰਦੇ ਨੇ, ਉਹ ਵੀ ਉਸੇ ਘਰ ਦੇ ਵਿੱਚ ਰਹਿੰਦੇ ਹੁੰਦੇ। ਅੱਗੋਂ ਉਹਨਾਂ ਦਾ ਪਰਿਵਾਰ ਕਰੀਬ ਤੇਰਾਂ ਜਣਿਆਂ ਦਾ ਪਰਿਵਾਰ ਹੁੰਦਾ। ਤਿੰਨ ਮੰਜ਼ਲਾ ਮਕਾਨ ਹੁੰਦਾ ਪੌਸ਼ ਏਰੀਏ ਦੇ ਵਿੱਚ। ਘਰ ਦੇ ਵਿੱਚ ਪੰਦਰਾਂ ਤੋਂ ਸੋਲਾਂ ਨੌਕਰ ਹੁੰਦੇ। ਹੁਣ ਉਸੇ ਘਰ ਦੇ ਵਿੱਚ ਰਾਕੇਸ਼ ਤੇ ਰਾਕੇਸ਼ ਦੀ ਪਤਨੀ ਤੇ ਉਹਦੀਆਂ ਦੋ ਬੇਟੀਆਂ ਹੁੰਦੀਆਂ ਨੇ। ਛੱਬੀ ਅਗਸਤ ਦੋ ਹਜ਼ਾਰ ਸੋਲਾਂ, ਇਹ ਵੀ ਆਮ ਦਿਨਾਂ ਵਾਂਗੂ ਦਿਨ ਹੁੰਦਾ, ਸਾਰਾ ਕੁਝ ਰੂਟੀਨ ਦੇ ਵਿੱਚ ਉਵੇਂ ਹੀ ਚੱਲਦਾ ਹੁੰਦਾ ਸਾਰਾ ਕੁਝ। ਦੁਪਹਿਰ ਦਾ ਸਮਾਂ ਆ ਜਾਂਦਾ। ਦੁਪਹਿਰੇ ਸਾਰਾ ਪਰਿਵਾਰ ਜਿਹੜਾ ਲੰਚ ਕਰਦਾ। ਲੰਚ ਤੋਂ ਬਾਅਦ ਰਾਕੇਸ਼ ਆਪਣੀ ਚਾਰ ਮਹੀਨੇ ਦੀ ਬੇਟੀ ਨਾਲ ਥੋੜੀ ਦੇਰ ਖੇਡਦੇ ਨੇ। ਉਸ ਤੋਂ ਬਾਅਦ ਉਹ ਆਪਣੇ ਆਫਿਸ ਚਲੇ ਜਾਂਦੇ ਨੇ ਤੇ ਜਿਹੜਾ ਬਾਕੀ ਪਰਿਵਾਰ ਹੁੰਦਾ, ਉਹ ਵੀ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦਾ ਹੈ। ਜਿਹੜੀ ਰਾਕੇਸ਼ ਦੀ ਪਤਨੀ ਹੁੰਦੀ ਹੈ ਨੇਹਾ ਗੋਇਲ, ਉਹ ਆਪਣੀ ਚਾਰ ਮਹੀਨੇ ਦੀ ਬੱਚੀ ਨੂੰ ਦੁਪਹਿਰੇ ਦੋ ਵਜੇ ਦੁੱਧ ਪਿਆਉਂਦੀ ਹੈ। ਦੁੱਧ ਪੀਣ ਤੋਂ ਬਾਅਦ ਉਹ ਬੱਚੀ ਸੌਂ ਜਾਂਦੀ ਹੈ ਤੇ ਜਿਹੜੀ ਨੇਹਾ ਹੁੰਦੀ ਉਹ ਵੀ ਆਪਣੇ ਰੂਮ ਦੇ ਵਿੱਚ ਸੌਂ ਜਾਂਦੀ ਹੈ। ਹੁਣ ਬੈੱਡ ਤੇ ਮਾਵਾਂ ਧੀਆਂ ਸੁੱਤੀਆਂ ਪਈਆਂ ਹੁੰਦੀਆਂ ਨੇ। ਕਰੀਬ ਦੋ ਘੰਟੇ ਬੀਤ ਜਾਂਦੇ ਨੇ। ਚਾਰ ਵਜੇ ਦੇ ਆਸ-ਪਾਸ ਇੱਕ ਨੌਕਰ ਆਉਂਦਾ ਕਿਸੇ ਕੰਮ ਵਾਸਤੇ ਤੇ ਨੇਹਾ ਨੂੰ ਜਗਾਇਆ ਜਾਂਦਾ ਹੈ। ਨੇਹਾ ਉੱਠਦੀ ਹੈ ਤੇ ਦੇਖਦੀ ਹੈ ਜਿਹੜੀ ਉਹਦੀ ਬੇਟੀ ਉਹਦੇ ਨਾਲ ਪਈ ਸੀ, ਉਹ ਹੁਣ ਉਸ ਟਾਈਮ ਬੈੱਡ ਤੇ ਨਹੀਂ ਹੁੰਦੀ। ਉਹ ਛੋਟੀ ਹੋਣ ਕਰਕੇ ਜਿਹੜੇ ਪਰਿਵਾਰ ਦੇ ਵਿੱਚ ਨਾ ਬਹੁਤ ਜ਼ਿਆਦਾ ਪਿਆਰ ਸੀ ਤੇ ਬੇਟੀ ਨੂੰ ਕੋਈ ਨਾ ਕੋਈ ਚੱਕ ਕੇ ਲੈ ਜਾਂਦਾ ਸੀ। ਉਹਨੇ ਸੋਚਿਆ ਪਰਿਵਾਰ ਦਾ ਕੋਈ ਨਾ ਕੋਈ ਜੀ ਚੱਕ ਕੇ ਲੈ ਕੇ ਗਿਆ ਹੋਣਾ। ਉਹ ਪੁੱਛਦੀ ਹੈ, ਜਦੋਂ ਵਾਰੀ-ਵਾਰੀ ਸਾਰਿਆਂ ਤੋਂ ਪੁੱਛਿਆ ਜਾਂਦਾ ਤਾਂ ਬੇਟੀ ਜਿਹੜੀ ਹੁੰਦੀ ਉਹ ਕਿਸੇ ਕੋਲ ਵੀ ਨਹੀਂ ਹੁੰਦੀ। ਉਹਦਾ ਨਾਮ ਹੁੰਦਾ ਮਾਹਿਕਾ। ਹੁਣ ਮਾਹਿਕਾ ਨਾ ਤਾਂ ਪਰਿਵਾਰ ਦੇ ਕਿਸੇ ਜੀ ਨੂੰ ਪਤਾ ਹੁੰਦਾ ਤੇ ਨੌਕਰਾਂ ਤੋਂ ਪੁੱਛਿਆ ਜਾਂਦਾ, ਨਾ ਹੀ ਕਿਸੇ ਨੌਕਰ ਨੂੰ ਪਤਾ ਹੁੰਦਾ। ਇੱਕ ਸ਼ਾਂਤਨੂ ਨਾਮ ਦੀ ਜਿਹੜੀ ਇੱਕ ਔਰਤ ਹੁੰਦੀ ਹੈ, ਉਹੀ ਮਾਇਕਾ ਨੂੰ ਸੰਭਾਲਦੀ, ਉਹੀ ਨਵਾਉਂਦੀ ਧਵਾਉਂਦੀ, ਸਾਰਾ ਕੁਝ ਉਹੀ ਕਰਦੀ ਸੀ। ਉਹਨੂੰ ਵੀ ਇਹਦਾ ਨਹੀਂ ਪਤਾ ਹੁੰਦਾ। ਜਦੋਂ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ, ਹੁਣ ਨਿੱਕੀ ਜੀ ਬੇਟੀ ਆਪ ਤਾਂ ਉੱਠ ਕੇ ਕਿਤੇ ਜਾ ਨਹੀਂ ਸੀ ਸਕਦੀ। ਇੱਥੇ ਨੇਹਾ ਫਿਰ ਰੌਲਾ ਪਾਉਣ ਲੱਗ ਜਾਂਦੀ ਹੈ। ਘਰ ਦੇ ਵਿੱਚ ਤੂਫਾਨ ਆ ਜਾਂਦਾ ਹੈ। ਚਾਰ ਮਹੀਨੇ ਦੀ ਬੱਚੀ ਵੀ ਗਈ ਤੇ ਗਈ ਕਿੱਥੇ, ਆਪ ਉੱਠ ਕੇ ਜਾ ਨਹੀਂ ਸਕਦੀ। ਹੁਣ ਪਰਿਵਾਰ ਵਾਲੇ ਵੀ ਹੈਰਾਨ ਹੁੰਦੇ ਨੇ ਵੀ ਘਰ ਦੇ ਵਿੱਚ ਸੋਲਾਂ ਸਤਾਰਾਂ ਨੌਕਰ ਨੇ, ਐਡਾ ਵੱਡਾ ਪਰਿਵਾਰ ਹੈ, ਇੱਕ ਜਣਾ ਬਾਹਰੋਂ ਆਉਂਦਾ ਤੇ ਬਾਹਰੋਂ ਆ ਕੇ ਲੜਕੀ ਨੂੰ ਚੱਕ ਕੇ ਨਹੀਂ ਲਿਜਾ ਸਕਦਾ, ਕਿਉਂਕਿ ਨੌਕਰਾਂ ਦਾ ਕਹਿਣਾ ਸੀ ਵੀ ਅਸੀਂ ਕਿਸੇ ਨੂੰ ਵੀ ਨਹੀਂ ਦੇਖਿਆ, ਅਸੀਂ ਇੱਥੇ ਹੀ ਹਾਂ ਹਾਲ ਦੇ ਵਿੱਚ ਆਪਣਾ ਕੰਮਕਾਰ ਕਰਦੇ। ਹੁਣ ਇਹ ਕੰਮ ਤਾਂ ਹੋ ਨਹੀਂ ਸੀ ਸਕਦਾ ਵੀ ਕੋਈ ਆਇਆ ਸਾਰਿਆਂ ਤੋਂ ਅੱਖ ਬਚਾ ਕੇ ਤੇ ਚੱਕ ਕੇ ਲੈ ਗਿਆ। ਪਰ ਗੱਲ ਇਹ ਵੀ ਸੀ ਵੀ ਉਹ ਲੜਕੀ ਗਈ ਤੇ ਗਈ ਕਿੱਥੇ। ਰਾਕੇਸ਼ ਨੂੰ ਫੋਨ ਕੀਤਾ ਜਾਂਦਾ, ਉਹ ਵੀ ਘਰ ਦਾਖਲ ਹੁੰਦਾ, ਨਾਲ ਉਹਦਾ ਇੱਕ ਰਿਸ਼ਤੇਦਾਰ ਹੁੰਦਾ। ਪਰ ਫਿਰ ਵੀ ਉਹ ਘਰ ਦੇ ਵਿੱਚ ਲੱਭਣਾ ਸਟਾਰਟ ਕਰਦੇ ਨੇ। ਜੋ ਸਾਰਾ ਪਰਿਵਾਰ ਲੱਭਦਾ, ਨੇਹਾ ਦੀ ਜਠਾਣੀ ਉਹਨੂੰ ਇੱਕ ਕਮਰੇ ਦੇ ਜਿਹੜਾ ਏਸੀ ਹੁੰਦਾ ਪੁਰਾਣਾ, ਉਹਦਾ ਪੁਰਾਣਾ ਖੋਖਾ ਪਿਆ ਹੁੰਦਾ, ਖੋਖੇ ਦੇ ਵਿੱਚ ਉਹਨੂੰ ਕੁਝ ਦਿਖਦਾ। ਜਦੋਂ ਰੌਲਾ ਪਾਉਂਦੀ ਹੈ ਤਾਂ ਉੱਥੇ ਰਾਕੇਸ਼ ਤੇ ਰਾਕੇਸ਼ ਦਾ ਰਿਸ਼ਤੇਦਾਰ ਪਹੁੰਚਦੇ ਨੇ।
ਇੱਕ ਕੱਪੜੇ ਦੇ ਵਿੱਚ ਕੁਝ ਬੰਨਿਆ ਹੁੰਦਾ, ਜਦੋਂ ਬਾਹਰ ਕੱਢਿਆ ਜਾਂਦਾ ਤਾਂ ਉਹਦੇ ਵਿੱਚ ਚਾਰ ਮਹੀਨੇ ਦੀ ਜਿਹੜੀ ਮਾਇਕਾ ਹੁੰਦੀ ਹੈ, ਉਹਦੀ ਲਾਸ਼ ਪਈ ਹੁੰਦੀ ਹੈ। ਘਰ ਦੇ ਵਿੱਚ ਅਫੜਾ ਤਫੜੀ ਮੱਚ ਜਾਂਦੀ ਹੈ, ਪਰ ਫਿਰ ਵੀ ਜਿਵੇਂ ਬੰਦੇ ਦਾ ਦਿਲ ਨਹੀਂ ਖੜਦਾ, ਰਾਕੇਸ਼ ਤੇ ਉਹਦਾ ਰਿਸ਼ਤੇਦਾਰ ਤੇ ਰਾਕੇਸ਼ ਦੇ ਪਿਤਾ ਜੀ ਉਹ ਚਾਰ ਮਹੀਨੇ ਦੀ ਬੱਚੀ ਨੂੰ ਲੈ ਕੇ ਫਟਾਫਟ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਪਹੁੰਚਦੇ ਨੇ। ਉੱਥੇ ਡਾਕਟਰਾਂ ਵੱਲੋਂ ਉਹਨੂੰ ਮੁਰਦਾ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਉਹਦੇ ਗਲੇ ਤੇ ਚਾਕੂਆਂ ਦੇ ਨਾਲ ਵਾਰ ਕੀਤੇ ਗਏ ਹੁੰਦੇ ਨੇ। ਹੁਣ ਇਹ ਸਾਰਾ ਕੁਝ ਦੇਖ ਕੇ ਹੈਰਾਨ ਰਹਿ ਜਾਂਦੇ ਨੇ ਵੀ ਇੱਕ ਛੋਟੀ ਜੀ ਬੱਚੀ ਨੂੰ ਇੰਨੀ ਬੇਰਹਿਮੀ ਨਾਲ ਕਿਹਨੇ ਮਾਰਿਆ ਤੇ ਕਿਹਦੀ ਦੁਸ਼ਮਣੀ ਹੋ ਸਕਦੀ ਹੈ। ਹੁਣ ਇੱਥੇ ਪੁਲਿਸ ਨੇ ਇਨਵੋਲਵ ਹੋਣਾ ਹੀ ਸੀ। ਇੱਕ ਅਰਬਾਂਪਤੀ ਪਰਿਵਾਰ, ਗੋਇਲ ਇੰਡਸਟਰੀ ਦਾ ਪੂਰੇ ਰਾਜਸਥਾਨ, ਪੂਰੇ ਇੰਡੀਆ ਦੇ ਵਿੱਚ ਨਾਮ ਸੀ। ਇੱਕ ਪੌਸ਼ ਏਰੀਏ ਦੇ ਵਿੱਚ ਇੱਕ ਚਾਰ ਮਹੀਨੇ ਦੀ ਬੱਚੀ ਨੂੰ ਮਾਰ ਕੇ ਕੋਈ ਉਹਨਾਂ ਦੇ ਘਰ ਦੇ ਵਿੱਚ ਸਿੱਟ ਜਾਂਦਾ, ਵੀ ਇਹ ਕਿਵੇਂ ਹੋ ਸਕਦਾ ਸੀ? ਪੁਲਿਸ ਮੌਕੇ ਵਾਲੀ ਜਗ੍ਹਾ ਤੇ ਪਹੁੰਚਦੀ ਹੈ। ਹੁਣ ਲੜਕੀ ਜਿਹੜੇ ਕੱਪੜੇ ਦੇ ਵਿੱਚ ਲਪੇਟੀ ਹੋਈ ਸੀ, ਉਹ ਕੱਪੜਾ ਵੀ ਪੁਲਿਸ ਵੱਲੋਂ ਜ਼ਬਤ ਕਰ ਲਿਆ ਜਾਂਦਾ। ਫੋਰੈਂਸਿਕ ਟੀਮ ਉਹਦੀ ਜਾਂਚ ਕਰਦੀ ਹੈ ਤੇ ਘਰ ਜਦੋਂ ਪੁਲਿਸ ਪਹੁੰਚਦੀ ਹੈ, ਇੱਕ ਆਲੀਸ਼ਾਨ ਤਿੰਨ ਮੰਜ਼ਿਲਾ ਮਕਾਨ ਹੁੰਦਾ ਕਾਫੀ ਵੱਡਾ। ਉਹ ਘਰ ਦੇ ਵਿੱਚ ਸੋਲਾਂ ਕੈਮਰੇ ਹੁੰਦੇ ਨੇ। ਹੁਣ ਪੁਲਿਸ ਦੇਖਦੀ ਹੈ ਵੀ ਇਹ ਸੋਲਾਂ ਕੈਮਰਿਆਂ ਦੀ ਨਿਗਾਹ ਤੋਂ ਬਚ ਕੇ ਕੋਈ ਘਰ ਦੇ ਵਿੱਚ ਦਾਖਲ ਹੋ ਕੇ ਤੇ ਇਹ ਕੰਮ ਕਰਕੇ ਬਾਹਰ ਨਹੀਂ ਆ ਸਕਦਾ। ਪੁਲਿਸ ਜਦੋਂ ਸੀਸੀਟੀਵੀ ਚੈੱਕ ਕਰਨੇ ਸ਼ੁਰੂ ਕਰਦੀ ਹੈ ਤੇ ਪੁਲਿਸ ਇੱਕ ਚੀਜ਼ ਦੇਖ ਕੇ ਹੈਰਾਨ ਰਹਿ ਜਾਂਦੀ ਹੈ, ਕੈਮਰੇ ਬੰਦ ਪਏ ਹੁੰਦੇ ਨੇ। ਹੁਣ ਪੁਲਿਸ ਇਹ ਸੋਚਦੀ ਹੈ ਵੀ ਕੈਮਰੇ ਬੰਦ ਕਿਵੇਂ ਨੇ? ਫਿਰ ਵੀ ਪੁਲਿਸ ਜਿਹੜੀ ਸੀਸੀਟੀਵੀ ਚੈੱਕ ਕਰਦੀ ਹੈ ਦੋ ਵਜੇ ਤੱਕ, ਦੋ ਵਜੇ ਤੱਕ ਇਹ ਘਰ ਦੇ ਵਿੱਚ ਕੋਈ ਵੀ ਦਾਖਲ ਨਹੀਂ ਹੋਇਆ ਹੁੰਦਾ। ਹੁਣ ਪੁਲਿਸ ਇੱਕ ਚੀਜ਼ ਸੋਚਦੀ ਹੈ ਵੀ ਘਰ ਦੇ ਵਿੱਚ ਦੋ ਵਜੇ ਤੱਕ ਕੋਈ ਦਾਖਲ ਹੋਇਆ ਨਹੀਂ, ਇਹਦਾ ਮਤਲਬ ਜੋ ਵੀ ਕੁਝ ਹੋਇਆ ਇਹ ਅੰਦਰੋਂ ਹੀ ਹੋਇਆ। ਪੁਲਿਸ ਪਹਿਲਾਂ ਤਾਂ ਪਰਿਵਾਰ ਤੋਂ ਪੁੱਛਦੀ ਹੈ ਵੀ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ? ਹੁਣ ਪਰਿਵਾਰ ਦਾ ਕਹਿਣਾ ਸੀ ਵੀ ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਪਰ ਫਿਰ ਵੀ ਇੰਨਾ ਜਦੋਂ ਆਪਾਂ ਬੰਦਾ ਪੈਸਾ ਕਮਾਉਂਦਾ ਹੈ, ਇੰਨਾ ਉੱਪਰ ਉੱਠਦਾ, ਕਿਸੇ ਨਾ ਕਿਸੇ ਨਾਲ ਕੋਈ ਨਾ ਕੋਈ ਮਨ ਮੁਟਾਵ ਹੋ ਹੀ ਜਾਂਦਾ, ਕਿਸੇ EMPLOYEE ਨਾਲ, ਕਿਸੇ ਨੂੰ ਕੰਮ ਤੋਂ ਕੱਢਿਆ ਹੋਵੇ, ਕਿਸੇ ਨੂੰ ਝਿੜਕਿਆ ਹੋਵੇ। ਪਰ ਪੁਲਿਸ ਦੇ ਸਾਹਮਣੇ ਇਹੋ ਜਿਹੀ ਕੋਈ ਚੀਜ਼ ਨਹੀਂ ਆਉਂਦੀ। ਪੁਲਿਸ ਨੂੰ ਇੱਕ ਚੀਜ਼ ਦਾ ਸਮਝ ਸੀ, ਜੇ ਕਿਸੇ ਨੇ ਬਾਹਰੋਂ ਵੀ ਕੁਝ ਕਰਵਾਇਆ ਤਾਂ ਘਰ ਦੇ ਅੰਦਰੋਂ ਹੀ ਕਰਵਾਇਆ, ਕਿਉਂਕਿ ਘਰ ਦੇ ਅੰਦਰ ਦੋ ਵਜੇ ਤੱਕ ਕੋਈ ਦਾਖਲ ਹੋਇਆ ਨਹੀਂ ਤੇ ਦੋ ਵਜੇ ਸੀਸੀਟੀਵੀ ਕੈਮਰੇ ਬੰਦ ਹੋ ਜਾਂਦੇ ਨੇ। ਪੁਲਿਸ ਘਰ ਦੇ ਸਾਰੇ ਨੌਕਰਾਂ ਨੂੰ, ਜਿਹੜੇ ਸੋਲਾਂ ਸਤਾਰਾਂ ਹੁੰਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਉਹਨਾਂ ਤੋਂ ਆਪਣੇ ਹਿਸਾਬ ਨਾਲ ਬੜੀ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਕੱਲੇ-ਕੱਲੇ ਜਣੇ ਤੋਂ। ਹੁਣ ਜਿਵੇਂ ਹੀ ਪੁੱਛਗਿੱਛ ਕਰਦੇ ਨੇ, ਫਿਰ ਉਹਨਾਂ ਦੇ ਬਿਆਨ ਆਪਸ ਦੇ ਵਿੱਚ ਮੈਚ ਕੀਤੇ ਜਾਂਦੇ ਨੇ ਤੇ ਪੁਲਿਸ ਨੂੰ ਲੱਗਦਾ ਵੀ ਇਹਨਾਂ ਦਾ ਇਸ ਮਾਮਲੇ ਦੇ ਵਿੱਚ ਕੋਈ ਵੀ ਹੱਥ ਨਹੀਂ। ਉਸ ਤੋਂ ਬਾਅਦ ਜਿਹੜੇ ਕੰਮ ਛੱਡ ਚੁੱਕੇ ਸੀ ਨੌਕਰ, ਅੱਠ ਨੌਕਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ। ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜਿੱਥੇ ਉਹ ਉਸ ਦਿਨ ਹੈਗੇ ਸੀ ਉਹ ਸਾਰਾ ਕੁਝ ਜਦੋਂ ਦੇਖਿਆ ਜਾਂਦਾ, ਪਰ ਉਹ ਵੀ ਅੱਠ ਦੇ ਜਿਹੜੇ ਅੱਠ ਹੁੰਦੇ ਨੇ ਬੇਗੁਨਾਹ ਹੁੰਦੇ ਨੇ। ਹੁਣ ਪੁਲਿਸ ਦਾ ਜਿਹੜਾ ਸ਼ੱਕ ਹੈ ਉਹ ਸਾਰਾ ਆ ਜਾਂਦਾ ਘਰਦਿਆਂ ਤੇ, ਜਿਹੜੇ ਘਰ ਦੇ ਤੇਰਾਂ ਮੈਂਬਰ ਹੁੰਦੇ ਨੇ। ਹੁਣ ਪੁਲਿਸ ਇਹਨਾਂ ਤੋਂ ਪੁੱਛਗਿੱਛ ਜਦੋਂ ਕਰਦੀ ਹੈ ਤਾਂ ਪਤਾ ਲੱਗਦਾ ਜਿਹੜੀ ਮਾਹਿਕਾ ਸੀ ਇਹਦਾ ਜਨਮ ਚਾਰ ਮਹੀਨੇ ਪਹਿਲਾਂ ਹੋਇਆ ਸੀ, ਪਰ ਅਠਾਰਾਂ ਅਗਸਤ ਨੂੰ ਜਦੋਂ ਰੱਖੜੀ ਹੁੰਦੀ ਹੈ, ਰੱਖੜੀ ਤੋਂ ਅਗਲੇ ਦਿਨ ਇਹਦੀ ਤਬੀਅਤ ਖਰਾਬ ਹੁੰਦੀ ਹੈ। ਇਹਨੂੰ ਲੈ ਕੇ ਹਸਪੀਟਲ ਪਹੁੰਚਦੇ ਨੇ।
ਉੱਥੇ ਤਿੰਨ ਚਾਰ ਦਿਨ ਇਹਦਾ ਟ੍ਰੀਟਮੈਂਟ ਚੱਲਦਾ ਤੇ ਡਾਕਟਰਾਂ ਵੱਲੋਂ ਕਿਹਾ ਜਾਂਦਾ ਵੀ ਇਹਦੇ ਦਿਮਾਗ ਦੇ ਵਿੱਚ ਕੋਈ ਨਸ ਕਮਜ਼ੋਰ ਪੈ ਚੁੱਕੀ ਹੈ, ਇਹਦੇ ਜਿਹੜਾ ਦਿਮਾਗੀ ਸੰਤੁਲਨ ਹੈ ਉਹ ਠੀਕ ਨਹੀਂ। ਹੁਣ ਜਦੋਂ ਪੈਦਾ ਹੋਈ ਸੀ, ਉਸ ਹਸਪੀਟਲ ਦੇ ਵਿੱਚ ਉਹਨਾਂ ਡਾਕਟਰਾਂ ਨੂੰ ਮਿਲਿਆ ਜਾਂਦਾ ਪੁਲਿਸ ਵੱਲੋਂ। ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ, ਕਿਉਂਕਿ ਜਦੋਂ ਬੱਚਾ ਹੁੰਦਾ ਡਾਕਟਰ ਪੂਰਾ ਚੈੱਕਅਪ ਕਰਦੇ ਨੇ। ਹੁਣ ਇਹ ਤਾਂ ਪਰਿਵਾਰ ਵੀ ਅਰਬਾਂਪਤੀ ਸੀ, ਇਹ ਤਾਂ ਕਿੰਨੀ ਬਰੀਕੀ ਦੇ ਨਾਲ ਚੈੱਕਅਪ ਹੋਇਆ ਹੋਣਾ। ਉਹਨਾਂ ਡਾਕਟਰਾਂ ਦਾ ਕਹਿਣਾ ਵੀ ਜਦੋਂ ਇਹ ਪੈਦਾ ਹੋਈ ਸੀ ਬਿਲਕੁਲ ਤੰਦਰੁਸਤ ਸੀ, ਇਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਸੀ, ਪਰ ਹੁਣ ਚਾਰ ਮਹੀਨੇ ਬਾਅਦ ਇਹਦੇ ਦਿਮਾਗ ਦੇ ਵਿੱਚ ਜਿਹੜਾ ਥੋੜਾ ਸੰਤੁਲਨ ਠੀਕ ਨਹੀਂ ਆਉਂਦਾ। ਉਸ ਤੋਂ ਬਾਅਦ ਇਹ ਘਰ ਆਉਂਦੀ ਹੈ ਤੇ ਜੇ ਛੱਬੀ ਤਰੀਕ ਨੂੰ ਇਹਦੀ ਡੈੱਡ ਬੋਡੀ ਪਾਈ ਜਾਂਦੀ ਹੈ। ਹੁਣ ਸ਼ੱਕ ਦੇ ਘੇਰੇ ਦੇ ਵਿੱਚ ਸੀ ਪਰਿਵਾਰ ਦੇ ਤੇਰਾਂ ਮੈਂਬਰ। ਜਿਹੜੀ ਚਾਦਰ ਮਿਲੀ ਸੀ ਉਹਦੀ ਫੋਰੈਂਸਿਕ ਟੀਮਾਂ ਵੱਲੋਂ ਜਦੋਂ ਜਾਂਚ ਕੀਤੀ ਜਾਂਦੀ ਹੈ, ਤਿੰਨ ਜਣਿਆਂ ਦੇ ਫਿੰਗਰਪ੍ਰਿੰਟ ਉੱਤੇ ਮਿਲਦੇ ਨੇ। ਹੁਣ ਘਰਦਿਆਂ ਦੇ ਤੇ ਨੌਕਰਾਂ ਦੇ ਸਾਰਿਆਂ ਦੇ ਫਿੰਗਰਪ੍ਰਿੰਟ ਲਏ ਜਾਂਦੇ ਨੇ। ਇੱਥੇ ਉਸ ਚਾਦਰ ਦੇ ਉੱਤੇ ਤਿੰਨ ਜਣਿਆਂ ਦੇ ਜਿਹੜੇ ਪ੍ਰਿੰਟ ਨੇ ਉਹ ਮਿਲਦੇ ਨੇ। ਹੁਣ ਇਹ ਤਿੰਨ ਜਣਿਆਂ ਦੇ ਪ੍ਰਿੰਟ ਮਿਲਦੇ ਨੇ, ਜਦੋਂ ਮੈਚ ਕੀਤਾ ਜਾਂਦਾ ਤਾਂ ਪਤਾ ਲੱਗਦਾ ਵੀ ਇੱਕ ਤਾਂ ਲੜਕੀ ਦਾ ਪਿਤਾ ਰਾਕੇਸ਼ ਤੇ ਇੱਕ ਰਿਸ਼ਤੇਦਾਰ। ਹੁਣ ਇਹ ਪਤਾ ਲੱਗਦਾ ਵੀ ਇਹ ਦੋਨੋਂ ਜਣੇ ਲੈ ਕੇ ਹਸਪੀਟਲ ਪਹੁੰਚੇ ਸੀ ਇੱਥੋਂ ਚੱਕ ਕੇ, ਵੀ ਉਸ ਸਮੇਂ ਇਹ ਫਿੰਗਰਪ੍ਰਿੰਟ ਆਏ ਹੋਣਗੇ। ਹੁਣ ਜਿਹੜੀ ਫੋਰੈਂਸਿਕ ਟੀਮ ਹੁੰਦੀ ਹੈ ਘਰ ਦੀ ਜਾਂਚ ਕਰਦੀ ਹੈ, ਕੱਲੇ-ਕੱਲੇ ਕਮਰੇ ਦੀ, ਬਾਥਰੂਮ ਦੀ ਬੜੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਂਦੀ ਹੈ। ਜੇ ਕਿਤੇ ਖੂਨ ਦੇ ਧੱਬੇ ਹੁੰਦੇ ਨੇ ਸਾਫ਼ ਵੀ ਕਰ ਦਿੱਤੇ ਜਾਂਦੇ ਨੇ, ਪਰ ਫੋਰੈਂਸਿਕ ਟੀਮਾਂ ਫਿਰ ਵੀ ਜਿਹੜੇ ਉਹਦੇ ਬਾਕੀ ਬਚਦੇ ਨਿਸ਼ਾਨ ਨੇ ਉਹ ਦੇਖ ਹੀ ਲੈਂਦੇ ਨੇ, ਉਹਨਾਂ ਦੀਆਂ ਨਜ਼ਰਾਂ ਤੋਂ ਨਹੀਂ ਬਚਦੇ। ਹੁਣ ਇੱਕ ਬਾਥਰੂਮ ਦੇ ਵਿੱਚ ਫੋਰੈਂਸਿਕ ਟੀਮ ਨੂੰ ਖੂਨ ਦੇ ਨਿਸ਼ਾਨ ਮਿਲਦੇ ਨੇ। ਹੁਣ ਪੂਰੇ ਪਰਿਵਾਰ ਦੇ ਵਿੱਚ ਜਿੰਨੇ ਜਣੇ ਸੀ ਸਾਰਿਆਂ ਦੇ ਆਪਣੇ ਆਪਣੇ ਸੈਪਰੇਟ ਵਾਸ਼ਰੂਮ ਹੁੰਦੇ ਨੇ। ਦੂਜਾ ਨੰਬਰ, ਜਿਹੜੇ ਤਿੰਨ ਜਣਿਆਂ ਦੇ ਉੱਥੇ ਫਿੰਗਰਪ੍ਰਿੰਟ ਮਿਲੇ ਸੀ, ਦੋ ਜਣਿਆਂ ਦਾ ਤਾਂ ਪਤਾ ਲੱਗ ਗਿਆ ਸੀ, ਜਿਹੜੀ ਹੁਣ ਤੀਜੀ ਜਣੇ ਦੇ ਜਦੋਂ ਮਿਲਦਾ ਤਾਂ ਫਿਰ ਪੁਲਿਸ ਦਾ ਸ਼ੱਕ ਜਿਹੜਾ ਸਾਰਾ ਉਹ ਉਸ ਕੁੜੀ ਦੀ ਮਾਂ ਤੇ ਆ ਜਾਂਦਾ, ਨੇਹਾ ਗੋਇਲ, ਕਿਉਂਕਿ ਉਹ ਤੀਜੇ ਨਿਸ਼ਾਨ ਹੁੰਦੇ ਨੇ ਨੇਹਾ ਗੋਇਲ ਦੇ। ਹੁਣ ਉਸੇ ਦੇ ਬਾਥਰੂਮ ਦੇ ਵਿੱਚੋਂ ਖੂਨ ਦੇ ਧੱਬੇ ਵੀ ਮਿਲੇ ਸੀ। ਪੁਲਿਸ ਦਾ ਹੁਣ ਸ਼ੱਕ ਜਦੋਂ ਨੇਹਾ ਗੋਇਲ ਤੇ ਆਉਂਦਾ ਤਾਂ ਨੇਹਾ ਤੋਂ ਉਹਦਾ ਮੋਬਾਈਲ ਮੰਗਿਆ ਜਾਂਦਾ। ਨੇਹਾ ਆਪਣਾ ਮੋਬਾਈਲ ਦੇਣ ਤੋਂ ਆਨਾਕਾਨੀ ਕਰਦੀ ਹੈ, ਪਰ ਥੋੜੀ ਦੇਰ ਬਾਅਦ ਉਹ ਆਪਣਾ ਮੋਬਾਈਲ ਦੇ ਦਿੰਦੀ। ਜਦੋਂ ਪੁਲਿਸ ਮੋਬਾਈਲ ਚੈੱਕ ਕਰਦੀ ਹੈ ਤਾਂ ਜਿਹੜਾ ਮੋਬਾਈਲ ਹੁੰਦਾ ਨੀਟ ਐਂਡ ਕਲੀਨ ਹੁੰਦਾ, ਬਿਲਕੁਲ ਸਾਫ਼, ਉਹਦੇ ਵਿੱਚ ਕੁਝ ਵੀ ਨਹੀਂ ਹੁੰਦਾ, ਕੋਈ ਹਿਸਟਰੀ ਨਹੀਂ ਹੁੰਦੀ, ਕੋਈ ਫੋਟੋ, ਸਾਰਾ ਕੁਝ। ਹੁਣ ਪੁਲਿਸ ਹੈਰਾਨ ਹੁੰਦੀ ਹੈ ਵੀ ਇਹ ਨਵਾਂ ਮੋਬਾਈਲ ਤਾਂ ਹੈ ਨਹੀਂ, ਮੋਬਾਈਲ ਪੁਰਾਣਾ ਹੈ, ਪਰ ਇੰਨਾ ਸਾਫ਼ ਕਿਵੇਂ ਹੋ ਸਕਦਾ? ਹੁਣ ਨੇਹਾ ਨੂੰ ਇਹ ਨਹੀਂ ਸੀ ਪਤਾ ਵੀ ਇਹਦਾ ਸਾਰਾ ਕੁਝ ਜਿਹੜਾ ਜੇ ਪੁਲਿਸ ਚਾਹੇ ਤਾਂ ਇਹਦੀ ਬੈਕਅਪ ਹਿਸਟਰੀ ਜਿਹੜੀ ਹੈ ਉਹ ਕਵਰ ਕਰ ਸਕਦੀ ਹੈ। ਜਦੋਂ ਸਾਰਾ ਕੁਝ ਕੱਢਿਆ ਜਾਂਦਾ ਤਾਂ ਉੱਥੇ ਪੁਲਿਸ ਦੇਖਦੀ ਹੈ ਵੀ ਜਿਹੜੀ ਨੇਹਾ ਹੈ ਉਹਦੇ ਵੱਲੋਂ ਜਿਹੜੀ ਸਰਚ ਮਾਰੀ ਜਾਂਦੀ ਹੈ, ਹਿਸਟਰੀ ਜਦੋਂ ਕੱਢੀ ਜਾਂਦੀ ਹੈ, ਉਹਦੇ ਵਿੱਚ ਸਰਚ ਮਾਰਿਆ ਹੁੰਦਾ ਵੀ ਮੁੰਡੇ ਦੀ ਪ੍ਰਾਪਤੀ ਕਿਵੇਂ ਹੋਈ।
ਉਹਦੇ ਵਾਸਤੇ ਇਹ ਇਹ ਵੀ ਸਰਚ ਮਾਰਦੀ ਜਦੋਂ ਪ੍ਰੈਗਨੈਂਟ ਹੁੰਦੀ ਹੈ ਵੀ ਕੀ ਲੱਛਣ ਹੁੰਦੇ ਨੇ, ਉਸ ਕਾਰਨ ਪਤਾ ਲੱਗ ਸਕੇ ਵੀ ਲੜਕਾ ਹੋਏਗਾ। ਹੁਣ ਕਈ ਐਵੇਂ ਦੀਆਂ ਸਰਚ ਪਤਾ ਲੱਗਦੀਆਂ ਨੇ ਪੁਲਿਸ ਨੂੰ ਤੇ ਪੁਲਿਸ ਦਾ ਸ਼ੱਕ ਵੱਧਦਾ ਵੀ ਇੱਕ ਇਹਨਾਂ ਦੀ ਬੇਟੀ ਪਹਿਲਾਂ ਸੀ ਤੇ ਇਹ ਹੁਣ ਦੂਜੀ ਬੇਟੀ। ਨੇਹਾ ਦੇ ਦਿਮਾਗ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ। ਇਹ ਜਦੋਂ ਸਾਰਾ ਕੁਝ ਪੁਲਿਸ ਨੂੰ ਪਤਾ ਲੱਗਦਾ, ਫਿਰ ਜਿਹੜੀ ਪੁਲਿਸ ਹੁੰਦੀ ਹੈ ਉਸ ਕਤਲ ਤੋਂ ਬਾਰਾਂ ਦਿਨ ਬਾਅਦ ਨੇਹਾ ਗੋਇਲ ਨੂੰ ਗ੍ਰਿਫਤਾਰ ਕਰਦੀ ਹੈ। ਇਹ ਤੋਂ ਲਗਾਤਾਰ ਦੋ ਦਿਨ ਪੁੱਛਗਿੱਛ ਚੱਲਦੀ ਹੈ ਬਿਨਾਂ ਰੁਕੇ। ਹੁਣ ਜਦੋਂ ਪੁੱਛਗਿੱਛ ਚੱਲਦੀ ਹੈ ਤਾਂ ਫਿਰ ਨੇਹਾ ਆਖਰ ਦੋ ਦਿਨਾਂ ਬਾਅਦ ਟੁੱਟਦੀ ਹੈ ਤੇ ਇੱਕ ਹੈਰਾਨੀਜਨਕ ਜਿਹੜਾ ਖੁਲਾਸਾ ਇੱਥੇ ਹੁੰਦਾ। ਰਾਕੇਸ਼ ਗੋਇਲ ਜਿਹੜਾ ਹੈ ਅਰਬਾਂਪਤੀ ਪਰਿਵਾਰ ਸੀ, ਇਹਨਾਂ ਦੇ ਪਿਤਾ ਜੀ ਤੇ ਇਹਨਾਂ ਦੇ ਤਾਇਆ ਜੀ ਕਈ ਵਪਾਰ ਮੰਡਲਾਂ ਦੇ ਅਧਿਅਕਸ਼ ਹੁੰਦੇ ਨੇ, ਅਰਬਾਂ ਦਾ ਇਹਨਾਂ ਦਾ ਟਰਨਓਵਰ ਹੁੰਦਾ। ਤੇ ਜਿਹੜੀ ਨੇਹਾ ਹੁੰਦੀ ਹੈ ਪੀਤਮਪੁਰਾ ਇੱਕ ਬਹੁਤ ਤਕੜੀ ਫੈਮਿਲੀ ਦੇ ਵਿੱਚ ਇਹਦਾ ਜਨਮ ਹੁੰਦਾ ਹੈ। ਕਹਿ ਲਈ ਵੀ ਦੋਨੋਂ ਫੈਮਲੀਆਂ ਜਿਹੜੀਆਂ ਬਰਾਬਰ ਦੀਆਂ ਸੀ। ਦੋ ਹਜ਼ਾਰ ਪੰਜ ਦੇ ਵਿੱਚ ਇਹਨਾਂ ਦਾ ਵਿਆਹ ਹੁੰਦਾ। ਵਿਆਹ ਤੋਂ ਤਿੰਨ ਸਾਲ ਬਾਅਦ ਇਹਨਾਂ ਦੇ ਘਰ ਇੱਕ ਬੇਟੀ ਦਾ ਜਨਮ ਹੁੰਦਾ ਦੋ ਹਜ਼ਾਰ ਅੱਠ ਦੇ ਵਿੱਚ। ਮਾਹਿਕਾ ਦਾ ਜਨਮ ਹੁੰਦਾ ਦੋ ਹਜ਼ਾਰ ਸੋਲਾਂ ਦੇ ਵਿੱਚ। ਪਰ ਇਹ ਅੱਠ ਸਾਲਾਂ ਦੇ ਦੌਰਾਨ ਇਹ ਦੋ ਵਾਰ ਪ੍ਰੈਗਨੈਂਟ ਹੁੰਦੀ ਹੈ ਤੇ ਇਹ ਆਪਣਾ ਜਿਹੜਾ ਜੈਂਡਰ ਹੈ, ਪੇਟ ਦੇ ਵਿੱਚ ਜਿਹੜਾ ਬੱਚਾ ਪਲ ਰਿਹਾ ਹੁੰਦਾ, ਉਹ ਚੈੱਕ ਕਰਵਾਉਂਦੀ ਹੈ। ਹਾਲਾਂਕਿ ਕਾਨੂੰਨਨ ਜਿਹੜਾ ਜੁਰਮ ਹੈ, ਪਰ ਇਹ ਪੈਸੇ ਵਾਲੇ ਸੀ, ਪੈਸੇ ਵਾਲੇ ਲਈ ਇਹ ਜਿਹੜੀਆਂ ਚੀਜ਼ਾਂ ਨੇ ਥੋੜੀਆਂ ਜਿਹੀਆਂ ਸੌਖੀਆਂ ਹੋ ਜਾਂਦੀਆਂ ਨੇ। ਜਦੋਂ ਪਤਾ ਲੱਗਦਾ ਵੀ ਅੰਦਰ ਜਿਹੜਾ ਬੱਚਾ ਪਲ ਰਿਹਾ ਉਹ ਲੜਕੀ ਹੈ, ਦੋ ਵਾਰ ਅਬੋਰਸ਼ਨ ਕਰਵਾਉਂਦੀ ਹੈ ਕਿਸੇ ਨਾ ਕਿਸੇ ਬਹਾਨੇ ਵੀ ਕੋਈ ਨਾ ਕੋਈ ਦਿੱਕਤ ਹੈ, ਉਹ ਬਹਾਨਾ ਲਾ ਕੇ ਅਬੋਰਸ਼ਨ ਕਰਵਾ ਦਿੱਤਾ ਜਾਂਦਾ। ਹੁਣ ਜਦੋਂ ਚੌਥੀ ਵਾਰ ਪ੍ਰੈਗਨੈਂਟ ਹੁੰਦੀ ਹੈ ਤਾਂ ਡਾਕਟਰਾਂ ਵੱਲੋਂ ਭੁਲੇਖੇ ਨਾਲ ਕਹਿ ਲਈਏ ਜਾਂ ਕਿਵੇਂ ਵੀ ਹੈ, ਉਹ ਵੀ ਕਹਿ ਦਿੰਦੇ ਨੇ ਵੀ ਇਸ ਵਾਰ ਲੜਕਾ। ਤੇ ਇਹਦੇ ਵੱਲੋਂ ਵੀ ਕਈ ਜਿਹੜੀਆਂ ਨੇ ਪੂਜਾ ਕੀਤੀਆਂ ਜਾਂਦੀਆਂ ਨੇ ਘਰ ਦੇ ਵਿੱਚ, ਜਿਹੜਾ ਪੁਲਿਸ ਨੂੰ ਪਤਾ ਵੀ ਲੱਗਦਾ ਲੜਕੇ ਦੀ ਪ੍ਰਾਪਤੀ ਦੇ ਲਈ, ਤੇ ਫਿਰ ਲੜਕੀ ਹੁੰਦੀ ਹੈ। ਤੇ ਜਿਹੜੀ ਨੇਹਾ ਗੋਇਲ ਹੁੰਦੀ ਹੈ, ਇਹਦਾ ਉਸ ਸਮੇਂ ਦਿਲ ਟੁੱਟ ਜਾਂਦਾ ਹੈ। ਇਹਨੂੰ ਚਾਹੀਦਾ ਸੀ ਲੜਕਾ, ਇਹਨੂੰ ਇਹ ਲੱਗਦਾ ਸੀ ਵੀ ਲੜਕੇ ਨਾਲ ਹੀ ਇਹਦਾ ਪਰਿਵਾਰ ਪੂਰਾ ਹੋਏਗਾ, ਪਰ ਇਹ ਕਿਸੇ ਨੂੰ ਸ਼ੋਅ ਨਹੀਂ ਹੋਣ ਦਿੰਦੀ ਵੀ ਲੜਕੀ ਹੋਣ ਤੇ ਇਹਨੂੰ ਕੋਈ ਦੁੱਖ ਹੈ ਜਾਂ ਅਫਸੋਸ ਹੈ। ਪਰਿਵਾਰ ਦਾ ਕਹਿਣਾ ਹੁੰਦਾ ਵੀ ਸਾਨੂੰ ਕਿਸੇ ਚੀਜ਼ ਦੀ ਕੋਈ ਦਿੱਕਤ ਨਹੀਂ ਸੀ, ਸਾਡੇ ਵਿੱਚ ਲੜਕੇ ਲੜਕੀ ਲਈ ਕੋਈ ਫਰਕ ਨਹੀਂ ਸੀ। ਅਸੀਂ ਜਦੋਂ ਲੜਕੀ ਹੋਈ ਹੈ ਇਹਦਾ ਵੀ ਉਸੇ ਤਰੀਕੇ ਸਵਾਗਤ ਕੀਤਾ, ਉਨਾ ਹੀ ਪਿਆਰ ਦਿੱਤਾ, ਪੂਰਾ ਸੈਲੀਬ੍ਰੇਟ ਕੀਤਾ। ਪਰ ਨੇਹਾ ਦੇ ਦਿਮਾਗ ਦੇ ਵਿੱਚ ਕੀ ਚੱਲਦਾ ਸੀ ਇਹ ਕਿਸੇ ਨੂੰ ਪਤਾ ਨਹੀਂ ਸੀ। ਹੁਣ ਜਿਹੜੀ ਇੱਕ ਦਾਈ ਰੱਖੀ ਜਾਂਦੀ ਹੈ ਸ਼ਾਂਤਨੂ, ਉਹਦਾ ਲੜਕੀ ਦੇ ਨਾਲ ਇੰਨਾ ਜ਼ਿਆਦਾ ਪਿਆਰ ਸੀ ਵੀ ਉਹੀ ਸੰਭਾਲਦੀ, ਉਹੀ ਨਿਭਾਉਂਦੀ, ਸਾਰਾ ਕੁਝ ਉਹੀ ਕਰਦੀ ਸੀ। ਨੇਹਾ ਦਾ ਉਹਦੇ ਨਾਲ ਅਟੈਚਮੈਂਟ ਹੀ ਨਹੀਂ ਸੀ ਆਪਣੀ ਬੇਟੀ ਦੇ ਨਾਲ। ਜਦੋਂ ਸ਼ਾਂਤਨੂ ਨੂੰ ਪਤਾ ਲੱਗਦਾ ਵੀ ਉਹਦੀ ਮੌਤ ਹੋ ਗਈ, ਉਸ ਤੋਂ ਬਾਅਦ ਉਹ ਵੀ ਮੈਂਟਲੀ ਡਿਸਟਰਬ ਹੋ ਜਾਂਦੀ ਹੈ। ਹੁਣ ਨੇਹਾ ਜੋ ਕੁਝ ਅੱਗੇ ਦੱਸਦੀ ਹੈ, ਇਹਦੇ ਦਿਮਾਗ ਦੇ ਵਿੱਚ ਤਾਂ ਇਹੀ ਸੀ ਲੜਕਾ, ਤੇ ਇਹਨੂੰ ਇਹ ਬੇਟੀ ਬਿਲਕੁਲ ਵੀ ਚੰਗੀ ਨਹੀਂ ਲੱਗਦੀ। ਹੁਣ ਦੋ ਹਜ਼ਾਰ ਸੋਲਾਂ ਰੱਖੜੀ ਦਾ ਦਿਨ ਆਉਂਦਾ ਅਠਾਰਾਂ ਅਗਸਤ, ਜਦੋਂ ਇਹ ਛੋਟੇ-ਛੋਟੇ ਬੱਚਿਆਂ ਨੂੰ ਦੇਖਦੀ ਹੈ, ਮੁੰਡਿਆਂ ਨੂੰ ਖੇਡਦਿਆਂ ਨੂੰ, ਰੱਖੜੀਆਂ ਬਣਾਉਂਦਿਆਂ ਨੂੰ, ਤਾਂ ਇਹਦਾ ਜਿਹੜਾ ਅੰਦਰ ਜੋ ਕੁਝ ਚੱਲਦਾ ਸੀ ਉਹ ਹੁਣ ਇੱਕ ਖਤਰਨਾਕ ਰੂਪ ਲੈ ਲੈਂਦਾ। ਇਹਦੀ ਇੱਛਾ ਹੁੰਦੀ ਹੈ ਵੀ ਇਹਨੂੰ ਮਾਰ ਦਿੱਤਾ ਜਾਏ।
ਹੁਣ ਅਠਾਰਾਂ ਅਗਸਤ ਨੂੰ ਸਾਰਾ ਕੁਝ ਲੜਕਿਆਂ ਨੂੰ ਦੇਖ ਕੇ ਇਹਦੇ ਦਿਮਾਗ ਦੇ ਵਿੱਚ ਉਹਨੂੰ ਮਾਰਨ ਦੀਆਂ ਪਲਾਨਿੰਗਾਂ ਸ਼ੁਰੂ ਹੁੰਦੀਆਂ ਨੇ। ਤੇ ਇੱਕ ਅਠਾਰਾਂ ਅਗਸਤ ਐਸਾ ਦਿਨ ਸੀ ਜਦੋਂ ਤੋਂ ਪੈਦਾ ਹੋਈ ਸੀ, ਜ਼ਿਆਦਾ ਦੇਰ ਇਹ ਆਪਣੀ ਮਾਂ ਕੋਲ ਰਹਿੰਦੀ ਹੈ ਮਾਹਿਕਾ। ਉੱਨੀ ਅਗਸਤ ਨੂੰ ਫਿਰ ਇਹ ਆਪਣੀ ਮਾਂ ਕੋਲ ਹੁੰਦੀ ਹੈ ਤੇ ਉਸ ਸਮੇਂ ਜਿਹੜੀ ਮਾਂ ਹੁੰਦੀ ਹੈ ਉਹਦਾ ਗਲ ਘੁੱਟਣ ਦੀ ਕੋਸ਼ਿਸ਼ ਕਰਦੀ ਹੈ। ਉਹਦਾ ਗਲਾ ਜਦੋਂ ਦਬਾਇਆ ਜਾਂਦਾ ਤੇ ਉਹਦੀ ਤਬੀਅਤ ਵਿਗੜਦੀ ਹੈ। ਪਰਿਵਾਰ ਵਾਲੇ ਲੈ ਕੇ ਉਹਨੂੰ ਹਸਪੀਟਲ ਭੱਜਦੇ ਨੇ। ਉਸੇ ਸਮੇਂ ਉਹਦੇ ਦਿਮਾਗ ਦੇ ਵਿੱਚ ਪ੍ਰੋਬਲਮ ਆਈ ਸੀ। ਇਹ ਕਈ ਦਿਨ ਹਸਪੀਟਲ ਦੇ ਵਿੱਚ ਰਹਿੰਦੀ ਹੈ, ਉਸ ਤੋਂ ਬਾਅਦ ਫਿਰ ਇਹ ਵਾਪਸ ਆਉਂਦੀ ਹੈ। ਹੁਣ ਪੱਚੀ ਅਗਸਤ ਹੁੰਦਾ ਜਨਮ ਅਸ਼ਟਮੀ। ਉਸ ਦਿਨ ਜਿਹੜੇ ਛੋਟੇ-ਛੋਟੇ ਮੁੰਡੇ ਨੇ ਉਹ ਕ੍ਰਿਸ਼ਨ ਬਣਦੇ ਨੇ ਤੇ ਇਹਦੇ ਦਿਮਾਗ ਦੇ ਵਿੱਚ ਫਿਰ ਆਉਂਦਾ ਵੀ ਇਹਦੇ ਆਉਣ ਕਰਕੇ ਜਿਹੜੀਆਂ ਮੇਰੀਆਂ ਖੁਸ਼ੀਆਂ ਨੇ ਉਹ ਅਧੂਰੀਆਂ ਰਹਿ ਗਈਆਂ। ਉਸ ਨਿੱਕੀ ਜਿਹੀ ਬੱਚੀ ਦਾ ਹਾਲਾਂਕਿ ਕੋਈ ਕਸੂਰ ਨਹੀਂ ਸੀ, ਪਰ ਇਸ ਨੂੰ ਲੱਗਦਾ ਸੀ ਵੀ ਇਹਦੇ ਕਰਕੇ ਹੀ ਮੇਰੇ ਘਰ ਬੱਚਾ ਜਿਹੜਾ ਮੁੰਡਾ ਉਹ ਨਹੀਂ ਹੋਇਆ। ਇਹ ਫਿਰ ਉਹਨੂੰ ਮਾਰਨ ਦੀਆਂ ਪਲੈਨਿੰਗਾਂ ਕਰਦੀ ਹੈ। ਆ ਜਾਂਦਾ ਛੱਬੀ ਅਗਸਤ। ਛੱਬੀ ਅਗਸਤ ਨੂੰ ਜਦੋਂ ਸਾਰੇ ਆਪੋ ਆਪਣੇ ਕੰਮਾਂ ਦੇ ਵਿੱਚ ਬਿਜ਼ੀ ਹੁੰਦੇ ਨੇ, ਇਹ ਅੱਖ ਬਚਾ ਕੇ ਜਾਂਦੀ ਹੈ, ਸਾਰੇ ਕੈਮਰੇ ਬੰਦ ਕਰਦੀ ਹੈ। ਫਿਰ ਚਾਕੂ ਲਿਆ ਕੇ ਆਉਂਦੀ ਹੈ ਕਿਚਨ ਦੇ ਵਿੱਚੋਂ, ਬਾਥਰੂਮ 'ਚ ਲਿਜਾ ਕੇ ਛੋਟੀ ਜਿਹੀ ਬੱਚੀ ਤੇ ਵਾਰ ਕੀਤਾ ਜਾਂਦਾ। ਉਹਨੂੰ ਕਈ ਵਾਰ ਕਰਕੇ ਜਦੋਂ ਦੇਖਦੀ ਹੈ ਵੀ ਮਰ ਗਈ, ਇੱਕ ਚਾਦਰ ਦੇ ਵਿੱਚ ਲਪੇਟਿਆ ਜਾਂਦਾ ਤੇ ਉਹਨੂੰ ਉਸ ਕਮਰੇ ਦੇ ਏਸੀ ਦੇ ਪੁਰਾਣੇ ਡੱਬੇ ਦੇ ਵਿੱਚ ਪਾ ਦਿੰਦੀ ਹੈ ਤੇ ਆਪ ਆਰਾਮ ਨਾਲ ਆ ਕੇ ਸੌਂ ਜਾਂਦੀ ਹੈ। ਜਿਹੜੇ ਖੂਨ ਦੇ ਧੱਬੇ ਵਗੈਰਾ ਹੁੰਦੇ ਨੇ ਸਾਰੇ ਸਾਫ਼ ਕਰ ਦਿੰਦੀ ਹੈ। ਹੁਣ ਇਹ ਸਾਰਾ ਕੁਝ ਕੀਤਾ ਜਾਂਦਾ ਇੱਕ ਪੜ੍ਹੀ ਲਿਖੀ ਅਰਬਾਂਪਤੀ ਔਰਤ ਵੱਲੋਂ। ਇਹ ਜ਼ਰੂਰੀ ਨਹੀਂ ਵੀ ਜਿਹੜੀ ਸੋਚ ਹੈ ਉਹ ਅਨਪੜ੍ਹ ਦੀ ਕਿਸੇ ਹੋਰ ਤਰੀਕੇ ਦੀ ਹੈ, ਅਪਰਾਧ ਅਨਪੜ੍ਹ ਦੇ ਦਿਮਾਗ ਦੇ ਵਿੱਚ ਆਉਂਦਾ। ਪੜ੍ਹੇ ਲਿਖਿਆਂ ਦੇ ਵਿੱਚ ਵੀ, ਜਿਹੜੇ ਬਹੁਤ ਜ਼ਿਆਦਾ ਪੜ੍ਹੇ ਲਿਖੇ ਉਹਨਾਂ ਦੇ ਦਿਮਾਗ ਦੇ ਵਿੱਚ ਵੀ ਕਈ ਪੁੱਠੇ-ਪੁੱਠੇ ਖਿਆਲ ਆਉਂਦੇ ਨੇ। ਹੁਣ ਇਹ ਪੜ੍ਹੀ ਲਿਖੀ, ਪੜ੍ਹਾਈ ਲਿਖਾਈ 'ਚ ਵੀ ਕਮੀ ਨਹੀਂ ਸੀ ਤੇ ਪੈਸੇ 'ਚ ਵੀ ਕਮੀ ਨਹੀਂ ਸੀ, ਫਿਰ ਵੀ ਇੱਕ ਆਪਣੀ ਚਾਰ ਮਹੀਨੇ ਦੀ ਬੇਟੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰਦੀ ਹੈ। ਫਿਰ ਪੁਲਿਸ ਇਹਦੇ ਘਰੋਂ ਇਹਦੀ ਅਲਮਾਰੀ ਦੇ ਵਿੱਚੋਂ ਉਹ ਚਾਕੂ ਵੀ ਬਰਾਮਦ ਕਰਦੀ ਹੈ ਜਿਹਦੇ ਨਾਲ ਇਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਕੱਪੜੇ ਦੇ ਵਿੱਚ ਲਪੇਟ ਕੇ ਰੱਖਿਆ ਹੁੰਦਾ। ਹੁਣ ਨੇਹਾ ਗੋਇਲ ਤੇ ਕੇਸ ਚੱਲਦਾ ਤੇ ਕੇਸ ਦੇ ਵਿੱਚ ਪੁਲਿਸ ਵੱਲੋਂ ਤੇਤੀ ਗਵਾਹ ਵੀ ਖੜੇ ਕੀਤੇ ਜਾਂਦੇ ਨੇ। ਨੇਹਾ ਦੇ ਵਕੀਲਾਂ ਦੀ ਤੇ ਜਦੋਂ ਸਰਕਾਰੀ ਵਕੀਲ ਦੀ ਉੱਥੇ ਬਹਿਸ ਹੁੰਦੀ ਹੈ, ਜਿਹੜੇ ਤੇਤੀ ਗਵਾਹ ਹੁੰਦੇ ਨੇ ਉਹ ਤੇਤੀ ਗਵਾਹ ਮੁੱਕਰ ਜਾਂਦੇ ਨੇ। ਨੇਹਾ ਦੇ ਵਕੀਲਾਂ ਵੱਲੋਂ ਕਿਹਾ ਜਾਂਦਾ ਵੀ ਕੈਮਰੇ ਬੰਦ ਸੀ, ਕਿਸੇ ਨੇ ਇਹਨੂੰ ਕਤਲ ਕਰਦੇ ਨਹੀਂ ਦੇਖਿਆ ਤੇ ਮਾਰਨ ਵਾਲਾ ਇਹ ਛੱਤ ਦੇ ਰਸਤੇ ਵੀ ਆ ਸਕਦਾ। ਉਹਨਾਂ ਵੱਲੋਂ ਐਸੀਆਂ ਦਲੀਲਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਉਸ ਸਮੇਂ ਸਰਕਾਰੀ ਵਕੀਲ ਦੇ ਕੋਲ ਕੋਈ ਜਵਾਬ ਹੀ ਨਹੀਂ ਹੁੰਦਾ ਜਾਂ ਜਵਾਬ ਦੇਣਾ ਨਹੀਂ ਸੀ ਚਾਹੁੰਦੇ। ਹੁਣ ਕਾਰਨ ਕੀ ਸੀ ਪਤਾ ਨਹੀਂ। ਦੋ ਹਜ਼ਾਰ ਉੱਨੀ ਦੇ ਵਿੱਚ ਨੇਹਾ ਗੋਇਲ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਤੇ ਅੱਜ ਦੀ ਤਰੀਕ ਦੇ ਵਿੱਚ ਉਹ ਨੇਹਾ ਗੋਇਲ ਆਪਣੇ ਪਤੀ ਦੇ ਨਾਲ ਰਹਿ ਰਹੀ ਹੈ। ਇੱਕ ਕਾਤਲ ਮਾਂ ਤੇ ਉਸੇ ਦੀ ਜਿਹਦੀ ਬੱਚੀ ਦਾ ਕਤਲ ਕੀਤਾ ਉਹਦੇ ਨਾਲ ਰਹਿ ਰਹੀ ਹੈ। ਹੁਣ ਪਰਿਵਾਰ ਦੇ ਵਿੱਚ ਕੀ ਸੈਟਿੰਗ ਹੋਈ ਜਾਂ ਇਹ ਅਪਰਾਧੀ ਨਹੀਂ ਸੀ, ਇਹ ਕਤਲ ਕਿਸੇ ਹੋਰ ਨੇ ਕੀਤਾ, ਜੇ ਕਿਸੇ ਹੋਰ ਨੇ ਕੀਤਾ ਤਾਂ ਫਿਰ ਉਹ ਕੌਣ ਸੀ, ਉਹ ਕਿੱਧਰ ਗਿਆ? ਜਿਹੜੇ ਵੈਪਨ ਤੇ ਇਹਦੀਆਂ ਉਂਗਲੀਆਂ ਦੇ ਨਿਸ਼ਾਨ ਮਿਲੇ ਸੀ ਉਹ ਫਿਰ ਉਹਦੇ ਤੇ ਕਿਉਂ ਸੀ? ਇਹ ਸਾਰਾ ਕੁਝ ਜਦੋਂ ਚੱਲਦਾ, ਕਿਉਂਕਿ ਜਿਹੜੀ ਨੇਹਾ ਸੀ ਇਹ ਕੋਰਟ ਦੇ ਵਿੱਚ ਜਾ ਕੇ ਆਪਣੇ ਬਿਆਨਾਂ ਤੋਂ ਮੁੱਕਰ ਜਾਂਦੀ ਹੈ। ਇਹਦਾ ਕਹਿਣਾ ਸੀ ਵੀ ਇਹਨੇ ਪੁਲਿਸ ਦੇ ਦਬਾਅ ਦੇ ਵਿੱਚ ਇਹ ਸਾਰਾ ਕੁਝ ਕਿਹਾ।
ਹੁਣ ਬਰੀ ਹੋ ਕੇ ਆਪਣੇ ਪਤੀ ਦੇ ਨਾਲ ਰਹਿ ਰਹੀ ਹੈ, ਪਰ ਇੱਕ ਲੜਕੀ ਦਾ ਜਿਹੜਾ ਕਲੰਕ ਆ, ਉਹ ਅੱਜ ਵੀ ਉਹਦੇ ਸਿਰ ਤੇ ਉਵੇਂ ਦਾ ਉਵੇਂ ਹੀ ਹੈ। ਦੁਨੀਆ ਚੰਨ ਤੇ ਪਹੁੰਚ ਚੁੱਕੀ ਹੈ, ਬੜੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਚਾਹੇ ਅਮੀਰ ਹੈ ਚਾਹੇ ਗਰੀਬ ਹੈ, ਇੱਕ ਲੜਕੀਆਂ ਨੂੰ ਲੈ ਕੇ ਅੱਜ ਵੀ ਉਹੀ ਧਾਰਨਾ ਹੈ, ਅੱਜ ਵੀ ਉਹਨਾਂ ਦੇ ਵਿੱਚ ਫਰਕ ਕੀਤਾ ਜਾਂਦਾ, ਚਾਹੇ ਕੋਈ ਅਰਬਾਂਪਤੀ ਹੈ, ਚਾਹੇ ਕਰੋੜਪਤੀ ਹੈ, ਚਾਹੇ ਕਰੋੜਪਤੀ ਹੈ। ਇਹ ਸਾਬਤ ਕੀਤਾ ਨੇਹਾ ਗੋਇਲ ਨੇ, ਪੜ੍ਹੀ ਲਿਖੀ ਫੈਮਿਲੀ ਦੇ ਵਿੱਚੋਂ ਹੋ ਕੇ ਵੀ ਉਹਨੇ ਆਪਣੀ ਬੇਟੀ ਦਾ ਕਤਲ ਕੀਤਾ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰਦੇ ਹਾਂ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।